ਅਸੀਂ ਉਸ ਕਰੋਪੀ ਨੂੰ ਸੰਭਾਲ ਹੀ ਨਹੀਂ ਪਾਉਂਦੇ। ਜਿੰਨੇ ਨੂੰ ਸੰਭਾਲਦੇ ਸਾਲ ਤੋਂ ਸਾਲ ਆਪਾਂ ਨੂੰ ਸਮਝ ਨੂੰ ਲੱਗਦੇ ਨੇ, ਇੰਨੇ ਨੂੰ 3 ਸਾਲ 4 ਸਾਲ ਬਾਅਦ ਫਿਰ ਕੋਈ ਨਾ ਕੋਈ ਨਵਾਂ ਸਿਸਟਮ ਆ ਜਾਂਦਾ ਹੈ। ਬਸ ਇਹੀ ਪ੍ਰਮਾਤਮਾ ਅੱਗੇ, ਮੈਂ ਜ਼ਿਆਦਾ ਨਹੀਂ ਬੋਲਦਾ, ਹੋਰ ਵੀ ਬੁਲਾਰੇ ਨੇ, ਬੋਲਣਾ ਹੋਊਗਾ ਤਾਂ ਫਿਰ ਕੋਈ ਸਿਆਸੀ ਗੱਲ ਤਾਂ ਫਿਰ ਐਂ ਲੱਗਦਾ ਵੀ ਕੋਈ ਸਿਆਸੀ ਨਾ ਕੋਈ ਗੱਲ ਹੋ ਜਾਏ। ਅਸੀਂ ਆਪਣੇ ਭਰਾਵਾਂ ਨਾਲ ਆਏ ਹਾਂ, ਚਲੋ ਸਾਡਾ ਇੱਕ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਕਿਸਾਨ ਵੀਰਾਂ ਨਾਲ, ਸਾਡੇ ਜੋ ਬਜ਼ੁਰਗ ਨੇ, ਜੋ ਸਾਡੇ ਭਰਾ ਨੇ, ਉਹਨਾਂ ਨਾਲ ਅਸੀਂ ਆ ਕੇ ਇੱਕ ਹੌਸਲਾ ਅਫਜ਼ਾਈ ਕਰ ਲਈ, ਉਹਨਾਂ ਨਾਲ ਇੱਕ ਆ ਕੇ ਦੁੱਖ ਸਾਂਝਾ ਕਰ ਲਈਏ, ਉਹਨਾਂ ਦੇ ਨਾਲ ਜੁੜ ਜਾਈਏ। ਲੇਕਿਨ ਇਹ ਸਿਸਟਮ ਨੂੰ ਸਮਝਣਾ ਪਏਗਾ ਵੀ ਅੱਜ ਅਸੀਂ ਇੰਨੇ ਲੋਕ, ਇੰਨੇ ਪਿੰਡਾਂ ਦੇ ਪੰਚਾਇਤਾਂ ਜੋ ਅਫੈਕਟਡ ਨੇ, ਜੋ ਇਸ ਕਰੋਪੀ ਤੋਂ ਅਫੈਕਟਡ ਹੋਈਆਂ ਨੇ, ਉਹਨਾਂ ਨੂੰ ਕਿੱਦਾਂ, ਉਹਨਾਂ ਦੇ ਕੰਨ ਤੇ ਜੂੰ ਹੀ ਨਹੀਂ ਰੇਂਗਦੀ। ਜਦੋਂ ਤੱਕ ਕੋਈ ਇੱਕ ਅੰਦੋਲਨ ਸ਼ੁਰੂ ਹੁੰਦਾ ਹੈ, ਇਹ ਅੰਦੋਲਨ ਹੀ ਹੈ। ਜਦੋਂ ਪਹਿਲਾਂ ਲੋਕ 10 ਹੁੰਦੇ ਨੇ, ਫਿਰ 20 ਹੋ ਜਾਂਦੇ ਨੇ, ਫਿਰ 50, ਫਿਰ 100, ਜਦੋਂ ਹਜ਼ਾਰਾਂ ਦੀ ਗਿਣਤੀ ਚ ਆਉਂਦੀ ਹੈ, ਫਿਰ ਇਹਨਾਂ ਦੇ ਅੱਖਾਂ ਜਾਗਦੀਆਂ। ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਇਹ ਡੰਡੇ ਦੇ ਪੀਰ ਨੇ। ਜਦੋਂ 2000 3000 ਦਾ ਇਕੱਠ ਹੋਏਗਾ, ਫੇਰ ਆਉਣਗੇ। ਪਹਿਲਾਂ ਹੀ ਆ ਕੇ ਬੰਦ ਦੱਬ ਲਓ ਉੱਥੇ, ਪਹਿਲਾਂ ਹੀ ਉੱਥੇ ਮੰਗਾਂ ਸਮਝ ਲਓ, ਪਹਿਲਾਂ ਹੀ ਡੀਸੀ ਆਪਣੇ ਅਮਲੇ ਜਮਲੇ ਨੂੰ ਸਮਝਾ ਲਓ ਵੀ ਇੱਥੇ ਕੀ ਹੱਲ ਹੋ ਸਕਦਾ ਹੈ, ਕੀ ਸੋਲੂਸ਼ਨ ਹੋ ਸਕਦੇ ਨੇ। ਪੱਕੇ ਸੋਲੂਸ਼ਨ ਕਿਉਂ ਨਹੀਂ ਹੋ ਸਕਦੇ ਜੇ ਆਪਾਂ ਚਾਹੀਏ? ਜੇ ਸਰਕਾਰਾਂ ਚਾਹਣ ਤਾਂ ਪੱਕੇ ਸੋਲੂਸ਼ਨ ਹੋ ਜਾਣਗੇ, ਲੇਕਿਨ ਕਰਨਾ ਹੀ ਨਹੀਂ ਚਾਹੁੰਦੇ। ਕਰਨਾ ਕਿਉਂ ਨਹੀਂ ਚਾਹੁੰਦੇ? ਸਿਆਸਤ ਤੇ ਰੋਟੀਆਂ ਸੇਕਣੀਆਂ ਚਾਹੁੰਦੇ ਨੇ। ਇਸ ਕਰਕੇ ਇਹ ਚੀਜ਼ਾਂ ਨੂੰ ਸਮਝਣਾ ਪਊਗਾ। ਇਹ ਸਰਕਾਰਾਂ ਜਿਹੜੀਆਂ ਇਹ ਕੰਮ ਕਰ ਰਹੀਆਂ ਨੇ, ਇਹਨਾਂ ਨੂੰ ਸਮਝਣਾ ਪਊਗਾ ਵੀ ਪਰਮਾਤਮਾ ਦਾ ਵੀ ਇੱਕ ਡਰ ਹੈ, ਜਿੱਥੇ ਤੁਹਾਨੂੰ ਜਾ ਕੇ ਜਵਾਬ ਦੇਣਾ ਹੈ। ਤਾਂ ਇਹ ਤਾਂ ਹੈ ਨਹੀਂ ਕਿ ਤੁਸੀਂ ਕਦੀ ਜਾਣਾ ਹੀ ਨਹੀਂ, ਉੱਪਰ ਹੀ ਨਹੀਂ ਜਾਣਾ। ਕਿਸੇ ਨੇ ਕੋਈ ਠੇਕਾ ਤਾਂ ਲਿੱਤਾ ਨਹੀਂ ਹੋਇਆ ਕਿਸੇ ਨੇ, ਚਾਹੇ ਮੋਦੀ ਹੈ, ਚਾਹੇ ਕੋਈ ਭਗਵੰਤ ਮਾਨ ਹੈ, ਚਾਹੇ ਸਾਡੇ ਬੰਦੇ ਨੇ, ਕੋਈ ਵੀ ਹੈ। ਜਿਹੜਾ ਬੰਦਾ ਇਸ ਸਿਸਟਮ ਨੂੰ ਨਹੀਂ ਸਮਝ ਪਾ ਰਿਹਾ, ਉਹ ਪਰਮਾਤਮਾ ਦਾ ਵੀ ਗੁਨਹਗਾਰ ਹੈ। ਮੈਂ ਤਾਂ ਇੱਕੋ ਗੱਲ ਕਹਾਂਗਾ, ਪਰਮਾਤਮਾ ਉਹਨੂੰ ਇਹੋ ਜਿਹੀ ਮਾਰ ਮਾਰੇ ਜੋ ਇਹੋ ਜਿਹੇ ਕੰਮ ਕਰਦਾ ਹੈ ਕਿ ਉੱਪਰ ਜਾ ਕੇ ਉਹਨੂੰ ਵੀ ਨਰਕ ਮਿਲੇ। ਜ਼ਿਆਦਾ ਨਹੀਂ ਬੋਲਦਾ ਮੈਂ ਹੋਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲ ਵੀ ਦੁਖਦਾ ਹੈ।